ਅਨਿਲ ਬਾਂਸਲ ਰਾਣਾ, ਪ੍ਰਧਾਨ ਵਪਾਰ ਮੰਡਲ ਬਰਨਾਲਾ। ਤੇ ਬਸ ਅੱਜ ਵਪਾਰ ਮੰਡਲ ਵੱਲੋਂ ਵਪਾਰੀਆਂ ਦਾ ਜਿਹੜਾ ਸਾਰਾ ਬਾਜ਼ਾਰ ਹੈ ਖੁੱਲ੍ਹੇ ਦਾ ਸੱਦਾ ਵਪਾਰ ਮੰਡਲ ਵੱਲੋਂ, ਕੋਈ ਮਤਲਬ ਕਿ ਬੰਦ ਦਾ ਨਹੀਂ ਰੱਖਿਆ ਗਾ। ਵਪਾਰੀਆਂ ਨੂੰ ਅਪੀਲ ਹੈ ਵੀ ਆਪਣੀਆਂ ਦੁਕਾਨਾਂ ਖੋਲ੍ਹਣ। ਸੋਮਵਾਰ ਦਾ ਦਿਨ ਹੈ, ਹਫ਼ਤੇ ਦਾ ਪਹਿਲਾ ਦਿਨ ਹੈ ਤੇ ਬਾਰ-ਬਾਰ ਬੰਦ ਕਰਕੇ ਕਾਰੋਬਾਰਾਂ ਦਾ ਪਹਿਲਾਂ ਹੀ ਬਹੁਤ ਬੁਰਾ ਹਾਲ ਹੈ ਤੇ ਸਰਕਾਰਾਂ ਦੀ ਕੋਈ ਵਧੀਆ ਪਾਲਿਸੀ ਨਹੀਂ ਵਪਾਰੀਆਂ ਪਿੱਛੇ। ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ, ਪੰਜਾਬ ਪਿਛੜਿਆ ਜਾ ਰਿਹਾ ਹੈ। ਪੰਜਾਬ ਦੇ ਹਾਲਾਤ ਨੇ ਜਿਹੜੇ ਕੋਈ ਬਾਹਲੇ ਵਧੀਆ ਨਹੀਂ। ਪਹਿਲਾਂ ਅੱਤਵਾਦ ਦੀ ਭੇਟ ਚੜ੍ਹਿਆ ਰਿਹਾ, ਹੁਣ ਜੇ ਪੰਜਾਬ ਮਾੜਾ ਮੋਟਾ ਬਿਜ਼ਨਸ ਦੇ ਤੌਰ 'ਤੇ ਚੱਲਣ ਲੱਗਿਆ ਤਾਂ ਬਾਰ-ਬਾਰ ਬੰਦ ਕਰਨ ਨਾਲ ਕੋਈ ਮਸਲਾ ਹੱਲ ਨਹੀਂ ਹੁੰਦਾ। ਜਿਹੜਾ ਵੀ ਕੋਈ ਮਸਲਾ ਹੈ ਇਹਨਾਂ ਦਾ, ਤੇ ਕਈ ਕਈ ਯੂਨੀਅਨ ਹੈ, ਸਾਰੀਆਂ ਯੂਨੀਅਨਾਂ ਦਾ ਬੰਦ ਨਹੀਂ ਹੈ, ਕੁਝ ਯੂਨੀਅਨਾਂ ਵੱਲੋਂ, ਕਿਸਾਨ ਵੱਲੋਂ ਬੰਦ ਹੈ। ਤੇ ਇਹ ਜਿਹੜਾ ਕੋਈ ਆਪਦੀਆਂ ਹੈਗਾ ਆਪਦਾ ਬੰਦ ਦਾ ਮਸਲਾ, ਆਪਦਾ ਸਰਕਾਰਾਂ ਨਾਲ, ਸੈਂਟਰ ਨਾਲ, ਹੋਰ ਨਾਲ, ਉਹਨਾਂ ਨਾਲ ਕਰਨ। ਆਵਾਜਾਈ ਤੇ ਦੁਕਾਨਾਂ ਬੰਦ ਕਰਾ ਕੇ ਜਿਹੜਾ ਮਤਲਬ ਕਿ ਮਾਲੀ ਨੁਕਸਾਨ ਹੁੰਦਾ ਹੈ, ਲੋਕਾਂ ਦਾ ਨੁਕਸਾਨ ਹੁੰਦਾ ਹੈ, ਸਟੇਟ ਦਾ ਨੁਕਸਾਨ ਹੁੰਦਾ ਹੈ, ਉਹ ਨਹੀਂ ਚਾਹੀਦਾ। ਤੇ ਕੋਈ ਇਸ ਕਰਕੇ ਵਪਾਰ ਮੰਡਲ ਵੱਲੋਂ ਬੰਦ ਨਹੀਂ, ਹਫ਼ਤੇ ਦਾ ਪਹਿਲਾ ਦਿਨ ਹੈ ਸੋਮਵਾਰ ਤੇ ਖੁੱਲ੍ਹਾ ਰਹੂਗਾ। ਵਪਾਰੀਆਂ ਨੂੰ ਅਪੀਲ ਆਪਣੀਆਂ ਦੁਕਾਨਾਂ ਖੋਲ੍ਹ ਕੇ ਆਪਦੇ ਕਾਰੋਬਾਰ ਕਰਨ।
ਹੁਣ ਸਾਰੇ ਵਪਾਰੀ ਕਿਸਾਨਾਂ ਨਾਲ ਹੈਗੇ ਆ ਜੀ?
ਵਪਾਰੀ ਦੇਖੋ, ਜਿਹੜੇ ਕਿਸਾਨ ਹੈ, ਕਿਸਾਨ ਤਾਂ ਅੱਡ ਚੀਜ਼ ਹੈ, ਕਿਸਾਨ ਤੇ ਵਪਾਰੀ ਦਾ ਤਾਂ ਨਹੁੰ ਮਾਸ ਦਾ ਰਿਸ਼ਤਾ ਹੈ। ਕਿਸਾਨ ਦੇ ਮੁੱਦੇ 'ਤੇ ਤਾਂ ਵਪਾਰੀ ਨਾਲ ਨੇ, ਪਰ ਕਦੇ ਇਹਨਾਂ ਨੇ ਸਾਡੇ ਨਾਲ ਰਾਏ ਮਸ਼ਵਰਾ ਨਹੀਂ ਕੀਤਾ ਵਪਾਰੀਆਂ ਨਾਲ, ਵਪਾਰ ਮੰਡਲ ਨਾਲ ਵੀ ਅਸੀਂ ਤੇ ਬੰਦ ਕਰਨਾ, ਸਾਡੀ ਆਹ ਮਜਬੂਰੀ ਹੈ ਜਾਂ ਕਿਹੜੇ ਦਿਨ ਬੰਦ ਕਰੀਏ। ਇਹਨਾਂ ਪੈਰਲਲ ਸਰਕਾਰਾਂ ਚਲਾਉਂਦੇ ਨੇ, ਪੋਲੀਟੀਕਲੀ ਸਿਸਟਮ ਹੈ, ਪੰਜਾਬ ਨੂੰ ਬਰਬਾਦ ਕਰਨ ਲੱਗੇ ਨੇ। ਹਰੇਕ ਪਾਰਟੀ ਆਪਦਾ ਆਪਦਾ ਉਹ ਦੇਖਦੀ ਹੈ ਤੇ ਅਸੀਂ ਪੰਜਾਬ ਨੂੰ ਬਰਬਾਦ ਹੋਣ ਕੰਨੀਓ ਤੇ ਵਪਾਰ ਨੂੰ ਬਰਬਾਦ ਹੋਣ ਕੰਨੀਓ ਇਹਨਾਂ ਦਾ ਸਾਥ ਨਹੀਂ ਦੇਵਾਂਗੇ। ਤੇ ਅਦਰਵਾਈਜ਼ ਕੋਈ ਇਹਨਾਂ ਦੀ ਮੰਗ ਹੈ, ਅਸੀਂ ਇਹਨਾਂ ਦੇ ਜਿਹੜੀ ਕੋਈ ਜੈਨੂਅਨ ਨਾਲ ਹੈ, ਪਰ ਇਹ ਕੋਈ ਤਰੀਕਾ ਥੋੜ੍ਹੀ ਹੈ ਵੀ ਜਦੋਂ ਜੀ ਕਰੋ ਫਰਮਾਨ ਜਾਰੀ ਕਰ ਦਿਓ, ਸਰਕਾਰੀ ਦਫ਼ਤਰ ਬੰਦ, ਪੈਟਰੋਲ ਪੰਪ ਬੰਦ, ਸਕੂਲ ਬੰਦ, ਕਾਲਜ ਬੰਦ, ਇਹ ਕੋਈ ਤਰੀਕਾ ਥੋੜ੍ਹੀ ਹੈ। ਇਹ ਤਾਂ 32 ਯੂਨੀਅਨ ਨੇ, ਅੱਜ ਦੋ ਚਾਰ ਦਾ ਬੰਦ ਹੈ, ਫਿਰ ਦੂਜਿਆਂ ਦਾ ਆਜੂ, ਫਿਰ ਤੀਜਿਆਂ ਦਾ ਆਜੂ, ਐਂ ਤਾਂ ਬਾਜ਼ਾਰ ਬੰਦ ਹੀ ਰਹਿਣਗੇ ਤਾਂ ਕਾਰੋਬਾਰ ਕਿਵੇਂ ਚੱਲੂ? ਜਿੰਨੀਆਂ ਵੀ ਵੱਡੀਆਂ ਕੰਪਨੀਆਂ ਸੀਗੀਆਂ, ਇੰਡੀਆ ਦੀਆਂ ਜਾਂ ਬਾਹਰਲੀਆਂ, ਉਹ ਸਾਰੀਆਂ ਪੰਜਾਬ ਚੋਂ ਬਾਹਰ ਜਾਈ ਜਾਂਦੀਆਂ, ਕੋਈ ਨਵੀਂ ਕੰਪਨੀ ਨਹੀਂ ਆ ਰਹੀ। ਪੰਜਾਬ ਦੇ ਹਾਲਾਤ ਤਾਂ ਦੇਖੋ ਕੀ ਹੋਏ ਪਏ ਨੇ। ਜਿਹੜੇ ਬੱਚੇ ਕੋਈ ਪੜ੍ਹਨ ਵਾਲੇ ਨੇ, ਕੋਈ ਮੈਡੀਕਲ ਦੀ ਜਿਨ੍ਹਾਂ ਨੂੰ ਕੋਈ ਦਿੱਕਤ ਹੈ, ਕੋਈ ਹੋਰ ਆ, ਉਹ ਅੱਜ ਬਾਹਰ ਆ ਜਾ ਨਹੀਂ ਸਕਦੇ। ਕਿਸੇ ਕੋਈ ਪ੍ਰੋਗਰਾਮ ਹੈ, ਕੋਈ ਦੁੱਖ ਸੁੱਖ ਹੈ, ਕਿੱਥੇ ਜਾਣਗੇ?
ਪ੍ਰਧਾਨ ਜੀ, ਜੇ ਕਿਸਾਨਾਂ ਵੱਲੋਂ ਬਾਜ਼ਾਰ ਬੰਦ ਕਰਾਇਆ ਜਾਂਦਾ, ਤੁਹਾਡੇ ਵੱਲੋਂ ਕੀ ਐਕਸ਼ਨ ਲਿਆ ਜਾਵੇਗਾ?
ਕੋਈ ਇਹ ਤਾਂ ਲਾਅ ਐਂਡ ਆਰਡਰ the problem ਹੈ, ਤਾਂ ਪ੍ਰਸ਼ਾਸਨ ਦੇਖੂ, ਸਰਕਾਰ ਦੇਖੂਗੀ। ਇਹ ਤਾਂ ਫਿਰ ਗੁੰਡਾਗਰਦੀ ਹੈ ਜੇ ਕੋਈ ਧੱਕੇ ਨਾਲ ਬੰਦ ਕਰਾਇਆ ਜਾਊਗਾ। ਅਦਰਵਾਈਜ਼ ਪੀਸਫੁਲੀ ਖੋਲ੍ਹਣਗੇ। ਕੋਈ ਇਹ ਥੋੜ੍ਹੀ ਹੈ ਦੁਕਾਨਾਂ ਤਾਂ ਖੋਲ੍ਹਣੀ ਹੈ, ਵਪਾਰੀ ਕਿੱਥੋਂ ਖਾਊਗਾ ਜੇ ਦੁਕਾਨਾਂ ਨਹੀਂ ਖੋਲ੍ਹੂਗਾ?
ਮਾਨਯੋਗ ਐਸਐਸਪੀ ਸਾਹਿਬ ਸਰਦਾਰ ਸੰਦੀਪ ਮਲਿਕ ਜੀ ਦੀ ਅਗਵਾਈ ਹੇਠ ਸਾਡੀਆਂ ਡਿਊਟੀਆਂ ਲਗਾਈਆਂ ਨੇ, ਪੁਖਤਾ ਪ੍ਰਬੰਧ ਨੇ, ਸਾਰੇ ਪੈਟਰੋਲਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਬਾਜ਼ਾਰ ਦੇ ਹਾਲਾਤ ਇਹ ਨੇ ਕਿ ਹਾਲੇ ਤੱਕ ਦੁਕਾਨਾਂ ਬੰਦ ਨੇ ਤੇ ਸਿਚੁਏਸ਼ਨ ਜਿਹੜੀ ਹੈ ਉਹ ਪੀਸਫੁਲ ਹੈ।
ਕਿਸ ਤਰੀਕੇ ਤਿਆਰੀਆਂ, ਅਗਰ ਜੇ ਬਾਜ਼ਾਰ ਖੁੱਲ੍ਹਦੇ ਜਾਂ ਵਪਾਰੀਆਂ ਕੋਲ ਗੱਲਬਾਤ ਕੀਤੀ ਜਾ ਰਹੀ ਹੈ ਜਾਂ ਪੂਰਨ ਤੌਰ ਤੇ ਜਿਹੜਾ ਬੰਦ ਹੈ ਉਹ ਰੱਖਿਆ ਜਾਵੇਗਾ?
ਉਹ ਅਸੀਂ ਤਾਂ ਸਿਰਫ ਇਹ ਦੇਖਣਾ ਹੈ ਕਿ ਕਿਸੇ ਦਾ ਕੋਈ ਕਲੈਸ਼ ਨਾ ਹੋਵੇ, ਨਾ ਵਪਾਰੀਆਂ ਦਾ, ਨਾ ਕੋਈ ਉਹਨਾਂ ਨੂੰ ਧੱਕੇ ਨਾਲ ਕਰ ਸਕਣ ਤੇ ਜਾਂ ਇਸ ਤਰੀਕੇ ਨਾਲ ਕਿ ਇਹ ਪੀਸਫੁਲੀ ਸਿਚੁਏਸ਼ਨ ਰਵੇ।
ਤਾਂ ਜਿਸ ਤਰ੍ਹਾਂ ਵਪਾਰ ਮੰਡਲ ਵੱਲੋਂ ਹੈਗਾ, ਪ੍ਰਧਾਨ ਨਿਰਮਲ ਸਰਨਾਲਾ ਜੀ, ਉਹਨਾਂ ਵੱਲੋਂ ਜਿਹੜਾ ਹੈਗਾ ਅਪੀਲ ਕੀਤੀ ਜਾ ਰਹੀ ਹੈ ਵੀ ਦੁਕਾਨਾਂ ਖੋਲ੍ਹੀਆਂ ਜਾਣ।
ਇਹ ਉਹਨਾਂ ਦੇ ਲੈਵਲ ਤੇ ਹੈ, ਮੇਰੀ ਇਹ ਨੌਲੇਜ ਨਹੀਂ ਹੈ, ਪਰ ਸਾਡੇ ਵੱਲੋਂ ਇਹ ਸਾਡੇ ਇਹ ਪੁਲਿਸ ਦੇ ਸਾਰੇ ਚੌਂਕਾਂ 'ਚ, ਸਾਰੇ ਥਾਣਿਆਂ 'ਚ ਇਹ ਪੁਖਤਾ ਪ੍ਰਬੰਧ ਕੀਤੇ ਗਏ ਨੇ।
ਜੇਕਰ ਕਿਸੇ ਦੁਕਾਨਦਾਰ ਨਾਲ ਕੋਈ ਧੱਕਾ ਹੁੰਦਾ ਜਾਂ ਕੁਛ ਵੀ ਉਹ ਹੁੰਦਾ, ਧੱਕੇ ਨਾਲ ਦੁਕਾਨਾਂ ਬੰਦ ਕਰਾਉਣਗੇ ਤਾਂ ਤੁਸੀਂ ਉਸ
ਅਸੀਂ ਬਿਲਕੁਲ ਆਵਾਂਗੇ, ਆ ਕੇ ਪੀਸਫੁਲੀ ਉਹਨਾਂ ਨੂੰ ਐਮੀਕੇਬਲੀ ਸਮਝਾ ਕੇ ਤੇ ਦੂਰ ਕਰ ਦਾਂਗੇ ਜੀ।
ਜੀ, ਮੇਰਾ ਨਾਮ ਮਨੀਸ਼ ਕੁਮਾਰ, ਮੇਰੀ ਕੱਪੜੇ ਦੀ ਦੁਕਾਨ ਹੈ ਬਾਜ਼ਾਰ ਦੇ ਵਿੱਚ, ਮੈਂ ਵਪਾਰੀ ਹਾਂ ਇੱਕ। ਅਸੀਂ ਕਹਿਣਾ ਚਾਹੁੰਦੇ ਵੀ ਜੀ ਜਿਹੜਾ ਕੁਝ ਹੋ ਰਿਹਾ ਹੈ ਬਹੁਤ ਗਲਤ ਹੋ ਰਿਹਾ ਹੈ। ਇਹਦੇ ਲਈ ਜੇ ਇਹਨਾਂ ਨੂੰ ਵੀ ਪ੍ਰੋਬਲਮ ਹੈ, ਕਿਸਾਨ ਵੀ ਪ੍ਰੋਬਲਮ ਹੈ ਕੋਈ, ਠੀਕ ਹੈ ਨਾ ਜੀ, ਸਰਕਾਰ ਦੇ ਮੱਥਾ ਲਾਉਣ, ਸੀਐਮ ਬੈਠਾ ਹੈ, ਪ੍ਰਧਾਨ ਮੰਤਰੀ ਬੈਠਾ ਹੈ, ਜਿਹੜਾ ਮਰਜ਼ੀ ਮੱਥਾ ਬੈਠਾ ਹੋਵੇ, ਲੋਕਾਂ ਪਰੇਸ਼ਾਨ ਕਰਦੇ ਨੇ ਜੀ। ਇਹਨਾਂ ਨੇ ਸਾਰੇ ਹਾਈਵੇ ਜਾਮ ਕਰ ਰੱਖੇ ਨੇ ਟੋਟਲੀ, ਬੰਦਾ ਕਿਸੇ ਨੂੰ ਜਾਣ ਨਹੀਂ ਦਿੰਦੇ, ਕਿਸੇ ਨੂੰ ਆਉਣ ਨਹੀਂ ਦਿੰਦੇ, ਠੀਕ ਹੈ ਜੀ। ਲੁਧਿਆਣਾ ਸਾਰਾ ਖੁੱਲ੍ਹਾ ਹੈ। ਮੇਰੀ ਲੁਧਿਆਣੇ ਅੱਧਾ ਘੰਟੇ ਪਹਿਲਾਂ ਗੱਲ ਹੋਈ ਹੈ ਚੌੜੇ ਬਾਜ਼ਾਰ ਦੇ ਵਿੱਚ, ਅਸੀਂ ਵਪਾਰੀ ਹਾਂ, ਠੀਕ ਹੈ ਜੀ, ਸਾਰਾ A to Z ਚੌੜਾ ਬਾਜ਼ਾਰ ਖੁੱਲ੍ਹਾ ਜਿੱਥੇ। ਕੱਲ੍ਹ ਬਰਨਾਲੇ ਵਾਸਤੇ ਪ੍ਰਧਾਨ ਜੀ ਨੇ, ਅਨਿਲ ਬਾਂਸਲ ਜੀ ਨੇ ਰਾਤ ਪ੍ਰੈਸ ਕਾਨਫਰੰਸ ਕੀਤੀ ਸੀਗੀ, ਉਹ 'ਚ ਕਾਲ ਦਿੱਤੀ ਗਈ ਸੀ ਕਿ ਭਈ ਸਾਰਾ ਸ਼ਹਿਰ ਖੋਲ੍ਹੋ, ਸਾਰਾ ਵਪਾਰ ਖੋਲ੍ਹੋ, ਪਰ ਲੋਕਾਂ 'ਚ ਡਰ ਦਾ ਮਾਹੌਲ ਇੰਨਾ ਪੈਦਾ ਹੋ ਜਾਂਦਾ ਹੈ ਕਿ ਖੋਲ੍ਹਣ ਤਿਆਰ ਨਹੀਂ ਹੈ। ਇਹ ਮੈਨੂੰ ਕਿੱਥੋਂ ਸਮਝ ਨਹੀਂ ਆਈ, ਜੇ ਕਿਸੇ ਦਿੱਕਤ ਆਉਂਦੀ ਹੈ ਕਿਸੇ ਬੰਦੇ ਨੂੰ ਕੋਈ, ਇਹ ਕਹਿੰਦਾ ਪੰਜਾਬ ਦੀ ਕਿਉਂ ਆਉਂਦੀ ਹੈ? ਇਹ ਪੰਜਾਬ ਬੰਦੇ ਦਾ ਕੀ ਮਤਲਬ? ਇਹਨਾਂ ਨੂੰ ਪ੍ਰੋਬਲਮ ਹੈ ਜਾ ਕੇ ਤਾਂ ਸੈਂਟਰ ਘੇਰਨ, ਸਰਕਾਰ ਘੇਰਨ, ਸੀਐਮ ਦਾ ਕੋਠੀ ਘੇਰ ਲੈਣ, ਪ੍ਰਧਾਨ ਮੰਤਰੀ ਮੋਦੀ ਦੇ ਮੱਥਾ ਲਾਉਣ। ਦੁਕਾਨਦਾਰ ਦਾ ਕਸੂਰ ਆ ਇਹ? ਦੁਕਾਨਦਾਰਾਂ ਦਾ ਤੇ ਕਿਸਾਨਾਂ ਦਾ ਪੂਰਾ ਰਿਸ਼ਤਾ ਹੈ, ਠੀਕ ਹੈ ਨਾ ਜੀ, ਪਰ ਫਿਰ ਵੀ ਦੁਕਾਨਦਾਰ ਖਰਾਬ ਕਰਦੇ ਨੇ ਜੀ। ਇਹ ਜਿਹੜਾ ਸਹੀ ਕਿਸਾਨ ਹੈ ਜੀ, ਉਹ ਤਾਂ ਦੁਕਾਨਦਾਰ ਖਰਾਬ ਕਰਦੇ ਹੀ ਨਹੀਂ ਹੈ, ਉਹ ਤਾਂ ਧਰਨੇ ਬਹਿੰਦੇ ਹੀ ਨਹੀਂ ਹੈਗਾ। ਇਹ ਤਾਂ ਵੀ ਤੁਰੇ ਫਿਰਦੇ ਨੇ, ਜਿਹੜੇ ਵਿਹਲੇ ਤੁਰੇ ਫਿਰਦੇ ਨੇ।
ਵਪਾਰ ਮੰਡਲ ਵੱਲੋਂ ਕਾਲ ਦਿੱਤੀ ਗਈ ਖੋਲ੍ਹਣ ਦੀ ਤੇ ਵਪਾਰ ਖੋਲ੍ਹੇ ਨੇ, ਇਹਦੇ ਵੀ ਦੇ
ਇਹ ਵੀ ਜੀ ਉਹੀ ਵਪਾਰ, ਸਾਡੇ ਵਪਾਰੀਆਂ ਦੇ ਕਸੂਰ ਹੈ ਇਹ, ਜਿਹੜੇ ਅੱਜ ਇਕੱਠੇ ਨਹੀਂ ਹੁੰਦੇ। ਜਿਹੜੀ ਸਾਨੂੰ ਮਾਰ ਪੈਂਦੀ ਹੈ ਤਾਂ ਮਾਰ ਪੈਣ ਦਾ ਕਾਰਨ ਹੀ ਇੱਕੋ ਹੀ ਹੈ, ਇਕੱਲਾ ਵਪਾਰ ਮੰਡਲ ਹੀ ਕਰੂਗਾ?
ਅਸੀਂ ਰਾਤ ਸਪੈਸ਼ਲ ਕਾਲ ਦਿੱਤੀ ਇਸ ਗੱਲ ਦੀ ਵੀ ਸਾਰਾ ਬਾਜ਼ਾਰ ਖੋਲੋ, ਵਪਾਰ ਤੁਹਾਡੇ ਨਾਲ ਖੜਾ ਹੈ। ਪਰ ਜਦੋਂ ਕੋਈ ਦੁਕਾਨ ਖੋਲੋ ਤਿਆਰ ਹੀ ਨਹੀਂ ਹੈਗਾ ਜੀ, ਉਹ ਵਪਾਰ ਨਹੀਂ ਕਰੂਗਾ। ਇਹ ਸਾਡਾ ਕਸੂਰ ਹੈ, ਸਾਰੇ ਦੁਕਾਨਦਾਰਾਂ ਦੀ ਕਸੂਰ ਹੈ ਜੋ ਇਕੱਠੇ ਨਹੀਂ ਹੁੰਦੇ ਅਸੀਂ। ਸਾਨੂੰ ਇੱਕ ਹੀ ਬਾਰ ਹੈ ਬਹੁਤ ਵੱਡੀ ਇਹ।